ਮੈਂ ਡਾਕਟਰ ਸਰਬਜੀਤ ਸਿੰਘ, SMO civil hospital Tarn Taran. ਗਰਮੀ ਜਿਹੜੀ ਹੈ ਕੁਛ ਦਿਨਾਂ ਤੋਂ ਬਹੁਤ ਹੀ ਜ਼ਿਆਦਾ ਵੱਧ ਰਹੀ ਹੈ ਔਰ ਸੁਣਨ 'ਚ ਇਹ ਵੀ ਆਇਆ ਵੀ ਅਗਲੇ ਕੁਛ ਦਿਨਾਂ ਵਿੱਚ ਹੋਰ ਵੀ ਗਰਮੀ ਵੱਧ ਸਕਦੀ ਹੈ। ਔਰ ਗਰਮੀ 'ਚ ਜਿਹੜੀਆਂ ਜ਼ਿਆਦਾ ਮੁਸ਼ਕਲਾਂ ਸਾਨੂੰ ਆਉਂਦੀਆਂ ਵਾ, ਇਹਦੇ 'ਚ ਇੱਕ ਤਾਂ ਸਰੀਰ 'ਚ ਪਾਣੀ ਦੀ ਘਾਟ ਹੋ ਜਾਂਦੀ ਹੈ। ਬੱਚਿਆਂ ਨੂੰ, ਖਾਸ ਕਰਕੇ ਬਜ਼ੁਰਗਾਂ 'ਚ ਟੱਟੀਆਂ ਉਲਟੀਆਂ ਦੀ ਸ਼ਿਕਾਇਤ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹਦੇ 'ਚ ਜਿਹੜੀ ਪ੍ਰੀਕੋਸ਼ਨਜ਼ ਆਪਾਂ ਸਲਾਹ ਦਿੰਦੇ ਹਾਂ ਆਮ ਪਬਲਿਕ ਨੂੰ ਵੀ ਜੇ ਧੁੱਪ 'ਚ ਉਦੋਂ ਹੀ ਨਿਕਲੋ ਜਦੋਂ ਬਹੁਤ ਜ਼ਰੂਰੀ ਕੰਮ ਆ। ਕੋਸ਼ਿਸ਼ ਕਰੋ 11 ਵਜੇ ਤੋਂ ਪਹਿਲਾਂ ਜਾਂ ਸ਼ਾਮੀ 5-6 ਵਜੇ ਤੋਂ ਬਾਅਦ ਹੀ ਨਿਕਲੋ। ਜਦੋਂ ਪੀਕ ਆਵਰ ਹੁੰਦਾ ਨਾ, ਉਦੋਂ ਜਿਹੜੀ ਟੈਂਪਰੇਚਰ 45 ਤੋਂ 46 ਡਿਗਰੀ ਟੈਂਪਰੇਚਰ ਹੈ ਔਰ ਉਹ ਬੜਾ ਘਾਤਕ ਹੈਗਾ। ਜੇ ਨਿਕਲਣਾ ਵੀ ਪਵੇ, ਮੂੰਹ ਕੱਜ ਕੇ, ਸਿਰ ਨੂੰ ਕਵਰ ਕਰਕੇ, ਪਾਣੀ ਜਿਹੜਾ ਚੰਗੀ ਅਮਾਊਂਟ 'ਚ ਨਾਲ ਲੈ ਕੇ, ਕਿਉਂਕਿ ਪਾਣੀ ਦੀ ਕਮੀ ਹੀ ਜਿਹੜੀ ਹੈ ਜ਼ਿਆਦਾ ਮੁਸ਼ਕਲ ਆਉਂਦੀ ਪਈ ਹੈ। ਔਰ ਲਗਾਤਾਰ ਪਾਣੀ ਪੀਣਾ ਹੀ ਪੀਣਾ ਵਾ। ਨਾਰਮਲ ਬੰਦਾ 3 ਲੀਟਰ ਪੀਂਦਾ ਵਾ, ਇਹਨਾਂ ਦਿਨਾਂ 'ਚ ਅਸੀਂ ਸਲਾਹ ਦਿੰਦੇ ਹਾਂ ਵੀ ਘੱਟੋ ਘੱਟ 4 ਤੋਂ 5 ਲੀਟਰ ਪਾਣੀ ਪੀਓ ਤਾਂ ਕਿ ਸਰੀਰ 'ਚ ਪਾਣੀ ਦੀ ਕਮੀ ਨਾ ਹੋਵੇ। ਉਸ ਤੋਂ ਇਲਾਵਾ ਅਸੀਂ ਸਲਾਹ ਦਿੰਦੇ ਹਾਂ, ਤਰਨ ਤਾਰਨ ਵਾਸੀਆਂ ਨੂੰ ਮੈਂ ਸਲਾਹ ਦੇਵਾਂਗਾ ਵੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਫਿਰ ਵੀ ਇਨ ਕੇਸ ਜੇ ਕੋਈ ਜ਼ਿਆਦਾ ਦਿੱਕਤ ਆਉਂਦੀ ਹੈ, ਆਪਾਂ ਤਾਂ ਕਹਾਂਗੇ ਵੀ ਜੇ ਘਰ ਦੇ ਵਿੱਚ ਆਪਾਂ ORS ਦੇ ਪੈਕਟ ਪਏ ਨੇ ਤੇ ਆਪਾਂ ਉਹ ਇਸਤੇਮਾਲ ਕਰ ਸਕਦੇ ਹਾਂ। ਟੱਟੀਆਂ ਉਲਟੀਆਂ ਸਿੰਪਲ ਲਈ ਉਹ ਠੀਕ ਨੇ। ਫਿਰ ਵੀ ਜੇ ਜ਼ਿਆਦਾ ਦਿੱਕਤ ਆਵੇ, ਹਸਪਤਾਲ 'ਚ ਸਾਡੇ ਕੋਲ ਪੂਰੇ ਇੰਤਜ਼ਾਮ ਨੇ, ਅਸੀਂ ਗਲੂਕੋਜ਼ ਵਗੈਰਾ ਤੇ ਦਵਾਈਆਂ ਦਾ ਪੂਰਾ ਇੰਤਜ਼ਾਮ ਰੱਖਿਆ। ਜੇ ਜ਼ਿਆਦਾ ਮੁਸ਼ਕਲ ਆਵੇ ਤੇ ਫਿਰ ਵੀ ਮੈਂ ਸਲਾਹ ਦੇਵਾਂਗਾ, ਗਰਮੀ ਬਹੁਤ ਜ਼ਿਆਦਾ ਹੈ, ਇਸ ਤੋਂ ਜਿੰਨਾ ਬਚਿਆ ਜਾਵੇ ਉਨਾ ਚੰਗਾ। ਜ਼ਿਆਦਾ ਠੰਡਾ ਤੇ ਨਹੀਂ ਪੀਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਬਹੁਤ ਠੰਡਾ ਪਾਣੀ ਪੀਵਾਂਗੇ, ਉਹਦੇ ਨਾਲ ਗਲਾ ਫੜਿਆ ਜਾਂਦਾ। ਗਲਾ ਫੜਿਆ ਗਿਆ ਤੇ ਬੁਖਾਰ ਹੋਣ ਦੀ ਫਿਰ ਦਿੱਕਤ ਆ ਜਾਂਦੀ ਹੈ। ਟੈਂਪਰੇਚਰ, ਨਾਰਮਲ ਟੈਂਪਰੇਚਰ ਦਾ ਪਾਣੀ ਮੈਂ ਸਲਾਹ ਦਿੰਦਾ ਵਾਂ। ਨਾਰਮਲ ਟੈਂਪਰੇਚਰ ਦਾ ਭਾਵੇਂ ਘੜੇ ਵਾਲਾ ਪੀ ਲਓ, ਭਾਵੇਂ RO ਵਾਲਾ ਪੀ ਲਓ ਤੇ ਭਾਵੇਂ ਦੂਸਰਾ ਸਿੰਪਲ ਹੀ ਪੀ ਲਓ। ਕਈ ਲੋਕੀ ਬਾਹਰੋਂ ਰੋਹ ਪੀਂਦੇ ਨੇ ਜਾਂ ਸ਼ਿਕੰਜਵੀ ਪੀਂਦੇ ਨੇ, ਉਹ ਉੱਦਾਂ ਤੇ ਮਾੜੀ ਨਹੀਂ ਹੁੰਦੀ, ਪਰ ਜਿਹੜੀ ਉਹਨਾਂ ਨੇ ਬਰਫ਼ ਯੂਜ਼ ਕਰਦੇ ਨੇ, ਬਰਫ਼ ਜਿਹੜੀ ਹੈ ਉਹ ਇਨਫੈਕਸ਼ਨ ਵਾਲੀ ਹੋ ਸਕਦੀ ਹੈ। ਅਸੀਂ ਤਾਂ ਇਹੀ ਸਲਾਹ ਦੇਵਾਂਗੇ, ਮੇਰੇ ਵੱਲੋਂ ਤਾਂ ਇਹੀ ਸਲਾਹ ਵਾ ਵੀ ਜਿਹੜੇ ਫਲ ਫਰੂਟ ਹੈ ਉਹ ਕੱਟੇ ਹੋਏ ਨਾ ਖਾਓ। ਜੇ ਬਾਹਰੋਂ ਲੈਣੇ ਵੀ ਆ ਤੇ ਕਵਰਡ ਲਓ ਤੇ ਘਰ ਲਿਆ ਕੇ ਉਹਨਾਂ ਨੂੰ ਕੱਟਿਆ ਜਾਵੇ। ਉਸ ਤੋਂ ਇਲਾਵਾ ਕੋਸ਼ਿਸ਼ ਕਰੋ ਵੀ ਜਿਹੜੀ ਬਾਹਰ ਦੀ ਬਰਫ਼ ਹੈਗੀ ਆ, ਉਹਨੂੰ ਘੱਟ ਇਸਤੇਮਾਲ ਕੀਤਾ ਜਾਵੇ, ਕਿਉਂਕਿ ਉਹਦੇ 'ਚ ਇਨਫੈਕਸ਼ਨ ਦੇ ਚਾਂਸ ਜ਼ਿਆਦਾ ਹੋ ਜਾਂਦੇ।